ਲੱਖਾਂ ਰੁਪਈਆਂ ਦੀ ਠੱਗੀ ਮਾਰ ਕੇ ਭੱਜ ਗਿਆ, ਹਾਲੇ ਤੱਕ ਬੰਦਾ ਨਹੀਂ ਲੱਭਿਆ ਗਿਆ। ਉਹ ਠੱਗ ਨੇ ਤਾਂ ਪੁਲਿਸ ਦੀਆਂ ਵਰਦੀਆਂ ਵੀ ਸਮਾਤੀਆਂ ਵੀ ਮੈਂ ਤੁਹਾਨੂੰ ਪੁਲਿਸ ਦੇ ਵਿੱਚ ਭਰਤੀ ਕਰਾਉਣ ਲੱਗਾ। ਹਜੇ ਬਸ ਰਿਵਾਲਵਰ ਤੇ ਡੰਡਾ ਹੀ ਰਹਿੰਦਾ ਸੀ, ਜੇ ਉਹ ਵੀ ਉਹਦੇ ਕੋਲੇ ਹੁੰਦਾ ਤਾਂ ਉਹ ਵੀ ਇਹਨਾਂ ਨੂੰ ਲਿਆ ਕੇ ਦੇ ਦਿੰਦਾ।
ਤੇ ਸਾਡੇ ਮੇਰੇ 2.5 ਲੱਖ ਕਲੇਮ ਦਾ ਸੀਗਾ, ਸਾਡਾ ਸੋਨਾ ਪਿਆ ਸੀ 3 ਤੋਲੇ। ਉਹ ਵੇਖ ਲਓ ਜਾ ਕੇ, ਸਾਡੀ ਜ਼ਮੀਨ ਗਹਿਣੇ ਰੱਖੀ ਪਈ ਹੈ।
ਕੁਛ ਜ਼ਮੀਨ ਰੱਖੀ, ਜ਼ਮੀਨ 7.5 ਲੱਖ ਜ਼ਮੀਨ ਗਹਿਣੇ ਪਈ ਹੈ ਸਰ।
ਕਿਸੇ ਦੇ ਸਾਡੇ ਮੁੰਡੇ ਨੇ ਸਟਾਮ ਹੀ ਲਿਖ ਕੇ ਦੇ ਦਿੱਤੇ।
ਕਿੰਨੀਆਂ ਪੜ੍ਹੇ ਹੋ, ਸਭ ਤੋਂ ਪਹਿਲਾਂ ਇਹ ਦੱਸੋ ਕੈਮਰੇ ਤੇ।
ਸਰ ਗ੍ਰੈਜੂਏਸ਼ਨ ਹੈ ਮੈਂ ਸਰ।
ਬਾਈ ਗ੍ਰੈਜੂਏਸ਼ਨ ਕੀਤੀ ਹੈ ਤੁਹਾਡੀ, ਤੁਹਾਨੂੰ ਇਹ ਨਹੀਂ ਲੱਗਦਾ ਵੀ ਤੁਸੀਂ ਨੌਕਰੀ ਦੇ ਮਗਰ ਭੱਜ ਪਏ, ਕਿਸੇ ਬੰਦੇ ਦੇ ਮਗਰ ਭੱਜ ਪਏ, ਤੁਹਾਨੂੰ ਨਹੀਂ ਪਤਾ ਲੱਗਿਆ ਵੀ fraud ਹੋ ਸਕਦਾ?
ਹਾਂਜੀ ਸਰ।
ਤੁਸੀਂ ਬੱਚਾ ਕਿਡਨੈਪ ਕਰ ਲਿਆ ਸੀ ਉਹਨਾਂ ਦਾ?
ਨਹੀਂ ਨਹੀਂ ਸਰ, ਇਹ ਤਾਂ ਗੱਲ ਗਲਤ ਹੈ। ਜੇ ਕਿਡਨੈਪ ਕਰਦੇ ਹੁੰਦੇ ਤੁਹਾਡੇ ਸਾਹਮਣੇ ਥੋੜੇ ਬੈਠੇ ਹੁੰਦੇ ਸੀ ਫਿਰ।
ਹਾਂ, ਉਹਨਾਂ ਨੂੰ ਸਾਰੇ ਉਹਨਾਂ ਰਾਸਤੇ ਵੇਖੇ ਹੋਏ ਨੇ। ਕਦੀ ਉਹ ਰਾਹਾਂ ਵਿੱਚ ਵੀ ਲਾ ਲੈਂਦੇ ਨਾਕੇ, ਉਹ ਰਾਹ ਵਿੱਚ ਖਲੋ ਜਾਂਦੇ ਨੇ ਨਕਲੀ ਵਰਦੀਆਂ ਪਾ ਕੇ ਨਾ।
ਬਸ ਸਾਡੇ ਵਰਗੇ ਲਾ ਲਓ ਭੋਲੇ ਭਾਲੇ ਲੋਕਾਂ ਨੂੰ ਬਸ ਗੁੰਮਰਾਹ ਕਰਕੇ ਤੇ ਬਸ ਠੱਗੀ ਮਾਰ ਕੇ ਹੋ ਜਾਂਦੇ ਆ
ਹਾਂ, ਉਹ
ਬਾਈ
ਜੀ।
ਬੜੇ ਹਨ, 7-8 ਤਾਂ ਹੈਗੇ ਆ, 10 ਜਣੇ।
10 ਦੇ ਲਗਭਗ ਹੈ ਕੈਂਡੀਡੇਟ।
ਹਾਂ, ਕਿਸੇ ਦਾ 4 ਲੱਖ ਹੈ, ਕਿਸੇ ਦਾ 2, ਕਿਸੇ ਦਾ 3 ਹੈ, ਕਿਸੇ ਦਾ 2.5 ਵੀ ਹੈਗਾ, ਕਿਸੇ ਦਾ 50 ਵੀ ਹੈਗਾ।
ਕਿੰਨੇ? ਹਾਂਜੀ, ਅੱਛਾ ਜੀ।
ਮਤਲਬ ਕਿ 17 ਲੱਖ ਮੰਨ ਗਿਆ ਸੀ ਮੈਂ, 17.5 ਲੱਖ ਦੇ ਦੂੰਗਾ ਤੁਹਾਨੂੰ। ਉਹ ਸਟਾਮ ਵਗੈਰਾ ਸਭ ਕੁਝ ਹੈਗਾ। ਤਰੀਕ ਉਹ ਉਸ ਤਰੀਕ ਤੋਂ ਹੀ ਉਹਨੇ ਆਦਾ ਜਿਹੜਾ ਗੁਰਜੀਤ ਸਿੰਘ ਉਹ ਗਾਇਬ ਹੋ ਗਿਆ, ਮਤਲਬ ਕਿ ਦੇਣ ਤੋਂ ਨੱਠ ਗਿਆ ਜੀ।
ਜਦੋਂ ਮੇਰੇ 3 ਬੱਚਿਆਂ ਨੂੰ ਕੁਛ ਹੋ ਜਾਂਦਾ ਨਾ, ਇਹ ਇਹਦਾ ਜ਼ਿੰਮੇਵਾਰ ਇਹ ਠੱਗ ਹੈਗਾ। ਵੀ ਲੜਾਈ ਪੈਂਦੀ ਏ। ਸਾਡੀ ਬਹੂ ਦੇ ਤਾਏ ਦੇ ਮੁੰਡੇ ਦੇ 3 ਲੱਖ ਭਰੇ ਹੋਏ ਨੇ, ਉਹ ਰੋਜ਼ ਸਾਡੀ ਲੜਾਈ ਪੈਂਦੀ ਏ।
ਫੇਰ ਮਾਂ ਠੀਕ ਆ ਜੀ, ਤੁਸੀਂ ਜੁੜੇ ਹੋ Safar Television ਦੇ ਨਾਲ। ਲੱਖਾਂ ਰੁਪਈਆਂ ਦੀ ਠੱਗੀ ਮਾਰ ਕੇ fraud ਹੋਇਆ ਇੱਕ ਪਰਿਵਾਰ ਦੇ ਨਾਲ, ਬੰਦਾ ਭੱਜ ਗਿਆ, ਹਾਲੇ ਤੱਕ ਬੰਦਾ ਨਹੀਂ ਲੱਭਿਆ ਗਿਆ। ਪੂਰਾ ਮਸਲਾ ਕੀ ਹੈ, ਸਾਡੇ ਨਾਲ ਫੈਮਿਲੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਥੋਂ ਤੱਕ ਕਿ ਅਜਿਹੇ ਠੱਗਾਂ ਤੋਂ ਬਚੋ, ਉਹ ਠੱਗ ਨੇ ਤਾਂ ਪੁਲਿਸ ਦੀਆਂ ਵਰਦੀਆਂ ਵੀ ਸਮਾਤੀਆਂ ਵੀ ਮੈਂ ਤੁਹਾਨੂੰ ਪੁਲਿਸ ਦੇ ਵਿੱਚ ਭਰਤੀ ਕਰਾਉਣ ਲੱਗਾ। ਹਜੇ ਬਸ ਰਿਵਾਲਵਰ ਤੇ ਡੰਡਾ ਹੀ ਰਹਿੰਦਾ ਸੀ, ਜੇ ਉਹ ਵੀ ਉਹਦੇ ਕੋਲੇ ਹੁੰਦਾ ਤਾਂ ਉਹ ਵੀ ਇਹਨਾਂ ਨੂੰ ਲਿਆ ਕੇ ਦੇ ਦਿੰਦਾ ਵੀ ਤੁਸੀਂ ਭਰਤੀ ਹੋ ਜਾਓ।
ਸਟਾਰ ਵੀ ਲਾ, ਨਕਲੀ ਸਟਾਰ ਵੀ ਲਾ ਲੈਂਦੇ।
ਆਜੋ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਆ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿਹਨੇ ਤੁਹਾਡੇ ਨਾਲ ਠੱਗੀ ਮਾਰੀ ਹੈ, ਕੀ ਨਾਂ ਸੀ ਉਹਦਾ ਤੇ ਕੀ ਕਹਿ ਕੇ ਠੱਗੀ ਮਾਰੀ ਆ?
ਉਹ ਗੁਰਜੀਤ ਸਿੰਘ ਸ਼ਖਸ ਹੈ ਉਹਦਾ ਨਾਂ, ਗੁਰਜੀਤ ਸਿੰਘ।
ਹੂੰ ਹੂੰ
ਉਹ ਮੁੰਡਾ ਹੀ ਬਣ ਗਿਆ ਮੇਰਾ।
ਜੀ
ਸਾਡੇ ਮੁੰਡੇ ਵੱਡੇ ਦਾ ਆਂਦਾ ਮੈਂ ਤੇਰਾ ਭਰਾ ਬਣ ਗਿਆ, ਤੇ ਬਸ ਮਾੜਾ ਮੋਟਾ ਘਰੇ ਆਇਆ ਕਰੇ ਬਸ ਤੇ ਮਿਲਾ ਕੇ ਉਹ ਆਂਦਾ ਆਏਗਾ, ਇਹ ਆਪਣਾ ਹੁਣ ਕੰਮ ਕਰਾ ਦੇਵੇਗਾ।
ਜੀ ਜੀ ਜੀ।
ਹਾਂ,
ਕਿੰਨੇ ਕੀ ਕਹਿੰਦਾ ਸੀ ਵੀ ਕਾਹਦੀ ਨੌਕਰੀ ਲਵਾਉਂਗਾ ਤੁਹਾਨੂੰ?
ਪੰਜਾਬ ਪੁਲਿਸ ਦੀ।
ਪੰਜਾਬ ਪੁਲਿਸ ਤੇ ਕਹਿੰਦਾ ਮੇਰੇ
ਹੂੰ, ਪੰਜਾਬ।
ਹਾਂ
ਵੱਡੇ ਵੱਡੇ ਅਫਸਰਾਂ ਨਾਲ ਕਾਫੀ ਬਹਿਣੀ ਉੱਠਣੀ ਹੈਗੀ, ਮੈਂ ਤੁਹਾਨੂੰ ਪੰਜਾਬ ਪੁਲਿਸ ਹੋ ਗਿਆ, ਸੈਸ਼ਨ ਕੋਰਟ ਦੇ ਥੱਲੇ ਲਾਇਬ੍ਰੇਰੀ ਟੀਚਰ, ਕਹਿੰਦੇ ਇਸ ਤਰੀਕੇ ਮੈਂ ਨੌਕਰੀ
ਹੂੰ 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 ਹੂੰ
ਹਾਂ
ਲਵਾਈਆਂ, ਮੈਂ ਤੁਹਾਨੂੰ ਲਵਾ ਸਕਦਾ।
ਹੂੰ ਹੂੰ। ਮੈਂ ਸੁਣਿਆ ਬਈ ਤੁਹਾਡੀਆਂ ਵਰਦੀਆਂ ਵੀ ਸਮਾਤੀਆਂ ਸੀ ਉਹਨੇ।
ਹਾਂ, ਵਰਦੀਆਂ ਵੀ ਸਵਾਤੀਆਂ ਸੀ।
ਹਾਂਜੀ, ਵਰਦੀਆਂ ਸਰ ਸਵਾਈਆਂ ਪਈਆਂ, ਹੁਣ ਇਹ ਨਹੀਂ ਪਤਾ ਕਿੱਥੇ ਕਿਹੜੇ ਟੈਲਰ ਕੋਲ ਸਵਾਈਆਂ।
ਲਿਆਂਦੀਆਂ ਨਹੀਂ ਫੜ ਕੇ?
ਮੈਂ ਤਾਂ ਆਖਿਆ ਲਿਆ ਉਹਨਾਂ ਨੇ ਵੀਡੀਓ ਦੇ ਸਾਹਮਣੇ ਕਰੀਏ ਵਰਦੀਆਂ। ਨਕਾਈ ਕਾ ਤੂੰ ਬੈਠਾ ਹੀ ਫਿਰ ਤੂੰ ਲਿਆ ਤਾਂ ਦੇ ਫਿਰ।
ਅੱਛਾ ਮਾਂ, ਇੱਕ ਤੁਸੀਂ ਸਟਾਰਾਂ ਦੀ ਗੱਲ ਕਰਦੀ, ਸਟਾਰ ਸਟੂਰ ਵੀ ਦਿੱਤੇ ਸੀ ਉਹਨੇ?
ਹਾਂਜੀ, ਸਟਾਰ ਲਾ ਕੇ ਫਿਰ ਉਹ ਬਹੁਤ ਠੱਗੀਆਂ ਉਹਨਾਂ ਨੇ ਹਜ਼ਾਰਾਂ ਮਾਰੀਆਂ ਨੂੰ, ਕਹਿੰਦਾ ਕੋਈ ਨਹੀਂ ਸਾਡਾ ਕੁਝ ਵੀ ਨਹੀਂ ਕਰ ਸਕਦਾ।
ਮਾਂ, ਮੈਂ ਤੁਹਾਡੀਆਂ ਅੱਖਾਂ ਵੀ ਵੇਖ ਰਿਹਾ, ਜਿਵੇਂ ਜਿਵੇਂ ਗੱਲ ਕਰਦੇ ਹੋ ਅੱਖਾਂ ਵੀ ਭਰਦੀਆਂ।
ਹਾਂ
ਇੰਨੇ ਪੈਸੇ ਕਿੱਥੋਂ ਦਿੱਤੇ ਤੁਸੀਂ? ਕਿਉਂਕਿ ਅੱਗੇ ਵੀ ਤੁਸੀਂ ਅੱਖਾਂ ਭਰਿਆ ਏ।
ਜੀ ਵੇਖੋ ਪੈਸੇ ਸਾਡੇ, ਮੇਰਾ 2.5 ਲੱਖ ਕਲੇਮ ਦਾ ਸੀਗਾ, ਸਾਡਾ ਸੋਨਾ ਪਿਆ ਸੀ 3 ਤੋਲੇ, ਉਹ ਵੇਖ ਲਓ ਜਾ ਕੇ, ਸਾਡੀ ਜ਼ਮੀਨ ਗਹਿਣੇ ਰੱਖੀ ਪਈ ਹੈ।
ਕੁਛ ਜ਼ਮੀਨ ਰੱਖੀ, ਜ਼ਮੀਨ 7.5 ਲੱਖ ਜ਼ਮੀਨ ਗਹਿਣੇ ਪਈ ਹੈ ਸਰ।
ਕਿਸੇ ਦੇ ਸਾਡੇ ਮੁੰਡੇ ਨੇ ਸਟਾਮ ਹੀ ਲਿਖ ਕੇ ਦੇ ਦਿੱਤੇ ਜ਼ਮੀਨ ਦੇ, 2-3 ਕਿੱਲੇ ਜਿਹੜੀ ਸਾਡੀ ਜ਼ਮੀਨ ਹੈ ਨਾ, ਕੋਈ ਗਹਿਣੇ ਰੱਖੀ ਪਈ ਹੈ, ਹੁਣ ਕਿਸੇ ਤੋਂ ਮਰਜ਼ੀ ਤੇ ਪੁੱਛ ਲਓ ਜਾ ਕੇ।
ਮਾਂ, ਇਹ ਮੁੜ ਕੇ ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ?
ਹਾਂ, ਉਹ ਨਹੀਂ, ਨਹੀਂ ਕੋਈ ਸੁਣੀ।
ਸਰ ਕੋਈ ਸੁਣ ਹੀ ਨਹੀਂ ਰਿਹਾ, ਪ੍ਰਸ਼ਾਸਨ ਸੁਣਦਾ ਹੀ ਨਹੀਂ, ਗੱਲਬਾਤ ਨਹੀਂ ਸੁਣਦਾ ਜੀ ਕੋਈ
ਸੁਣਦਾ ਨਹੀਂ ਬਈ ਪ੍ਰਸ਼ਾਸਨ?
ਅਸੀਂ ਦਰਖਾਸ਼ਾਂ ਲਾ ਆਏ ਹਾਂ, ਤੇਰੇ ਵਰਗਿਆਂ ਦੇ ਮਾਤਾ ਉੱਤੇ ਜਾਓ ਹੋਰ ਲਾ ਕੇ ਆਓ ਦਰਖਾਸ਼।
ਵੀ। ਦਰਖਾਸਤਾਂ ਲਗਭਗ ਕਿੰਨੀਆਂ ਲੱਗ ਚੁੱਕੀਆਂ, 11 12।
ਮਾਤਾ, ਇੱਕ ਇੱਕ ਬੰਦਾ ਬੋਲੋ।
ਹਾਂ
ਬਾਈ, ਤੁਸੀਂ ਕਿੰਨੀਆਂ ਪੜ੍ਹੇ ਹੋ, ਸਭ ਤੋਂ ਪਹਿਲਾਂ ਇਹ ਦੱਸੋ ਕੈਮਰੇ ਤੇ।
ਸਰ ਗ੍ਰੈਜੂਏਸ਼ਨ ਹੈ ਮੈਂ ਸਰ।
ਬਾਈ, ਗ੍ਰੈਜੂਏਸ਼ਨ ਕੀਤੀ ਹੈ ਤੁਹਾਡੀ, ਤੁਹਾਨੂੰ ਇਹ ਨਹੀਂ ਲੱਗਦਾ ਵੀ ਤੁਸੀਂ ਨੌਕਰੀ ਦੇ ਮਗਰ ਭੱਜ ਪਏ, ਕਿਸੇ ਬੰਦੇ ਦੇ ਮਗਰ ਭੱਜ ਪਏ, ਤੁਹਾਨੂੰ ਨਹੀਂ ਪਤਾ ਲੱਗਿਆ ਵੀ fraud ਹੋ ਸਕਦਾ?
ਹਾਂਜੀ ਸਰ। ਸਰ fraud ਤਾਂ ਸਰ ਉਹਦੇ ਚਾਂਸੇ ਵਿੱਚ ਆ ਗਏ ਜੇ।
ਬਸ ਇਹ ਤਾਂ ਬੜਾ ਆਂਦਾ ਸੀ ਮੇਰਾ ਮੁੰਡਾ ਜਿਹੜਾ ਵੱਡਾ ਨਾ, ਉਹਦਾ ਦਿਮਾਗ ਉਹਨਾਂ ਨੇ ਕੱਢ ਲਿਆ।
ਕਿਵੇਂ ਮਾਂ?
ਕੋਈ ਸ਼ਰਾਬ ਵਿੱਚ ਉਹਨਾਂ ਨੇ ਪਵਾਇਆ, ਨਸ਼ੇ ਦਾ ਕੰਮ ਉਹ ਕਰਦੇ ਸੀ, ਚਿੱਟੇ ਵੇਚਦੇ ਨੇਗੇ ਉਹ।
ਹੂੰ ਹੂੰ ਜੀ।
ਉਹਨਾਂ ਉਹ ਆਂਦੇ ਕੋਈ ਉਹਨਾਂ ਨੂੰ ਸਾਰੇ ਉਹਨਾਂ ਰਸਤੇ ਵੇਖੇ ਹੋਏ ਨੇ, ਕਦੀ ਉਹ ਰਾਹਾਂ ਵਿੱਚ ਵੀ ਲਾ ਲੈਂਦੇ ਨਾਕੇ।
ਹੂੰ ਹੂੰ ਕੀ ਰਾਹਾਂ 'ਚ ਨਾਕੇ ਵੀ ਲਾ ਲੈਂਦੇ ਆ?
ਉਹਦਾ ਪਿਓ ਵੀ ਇਹੀ ਕੰਮ ਕਰਦਾ ਸੀ। ਹਾਂ, ਉਹ ਰਾਹ ਵਿੱਚ ਖਲੋ ਜਾਂਦੇ
ਹੂੰ।
ਬਸ ਸਾਡੇ ਵਰਗੇ ਲਾ ਲਓ ਭੋਲੇ ਭਾਲੇ ਲੋਕਾਂ
ਨੇ ਨਕਲੀ ਵਰਦੀਆਂ ਪਾ ਕੇ ਨਾ।
ਅੱਛਾ
ਨੂੰ ਬਸ ਗੁੰਮਰਾਹ ਕਰਕੇ ਤੇ ਬਸ ਠੱਗੀ ਮਾਰ ਕੇ ਹੋ ਜਾਂਦੇ
ਹਾਂ, ਉਹ
ਬਾਈ, ਤੁਹਾਨੂੰ ਵੀ ਕਿਤੇ ਨਾਕੇ ਨੂਕੇ ਤੇ ਭੇਜਣ ਦੀ ਤਿਆਰੀ ਤਾਂ ਨਹੀਂ ਸੀ ਉਹਨਾਂ ਦੀ?
ਆ ਜੀ। ਬਸ ਐਵੇਂ ਹੀ ਲਾ ਲਓ, ਨਾਕੇ ਦੇ ਭੇਜਣ ਦੀ ਤਿਆਰੀ ਸੀ ਸਰ।
ਮੈਨੂੰ ਤਾਂ ਬਹੁਤ ਹੀ, ਮੈਨੂੰ ਤਾਂ ਇੰਨਾ ਰੋਣ ਆਉਂਦਾ ਨਾ ਵੀ ਮੇਰੇ ਮੁੰਡੇ ਇੰਨੇ ਪੜ੍ਹੇ ਹੋਏ, ਉਹ ਪੰਜ ਨਹੀਂ ਠੱਗ ਪੜਿਆ ਤੇ ਦਿਮਾਗ ਕੱਢ ਲਿਆ।
ਹੂੰ। ਕਿੰਨੀਆਂ ਪੜਿਆ ਉਹ?
ਚਾਰ ਪੜ੍ਹਿਆ ਜੀ, ਚਾਰ
ਪੰਜ ਵੀ ਨਹੀਂ ਪੜਿਆ।
ਪੰਜ ਚਾਰ ਪੜਿਆ ਉਹ ਠੱਗੀਆਂ
ਪੜ੍ਹਿਆ ਜੀ।
ਆ ਦੇਖ ਲਓ ਦੋਸਤੋ, ਠੱਗੀ ਵੀ ਵੱਜ ਗਈ ਆ।
ਜਿਹੜਾ ਮਾਰਦਾ ਹੈ। ਵੇਖ ਲਓ ਬੱਚਿਆਂ ਨੂੰ, ਹੁਣ ਮੈਂ ਆਨੀ ਆ ਵੀ ਇਹਨਾਂ ਦਾ ਦਿਮਾਗ ਕੱਢ ਲਿਆ।
ਪਰ ਮੈਂ ਉਹਨਾਂ ਪੜ੍ਹਿਆ ਲਿਖਿਆ ਭਰਾਵਾਂ ਨੂੰ ਬੇਨਤੀ ਕਰਦਾ ਯਾਰ ਵੀ ਕੀ ਤੁਸੀਂ ਪੜ੍ਹੇ ਲਿਖੇ ਹੋ, ਚਾਰ ਚਾਰ ਪੰਜ ਪੰਜ ਪੜ੍ਹੇ ਲੋਕ ਠੱਗੀਆਂ ਮਾਰੀ ਜਾਂਦੇ ਆ। ਬਾਈ ਉਹ ਮਾਤਾ, ਕੱਲਾ ਕੱਲਾ ਜਾਣਾ ਬੋਲੋ।
ਸਾਡੇ ਵੇਖ ਲਓ ਦਿਮਾਗ ਵੇਖ ਲਓ।
ਬਾਈ, ਤੁਹਾਨੂੰ ਉਹ ਬੰਦਾ ਮਿਲਿਆ ਕਿਵੇਂ?
ਇੱਕ ਤਾਂ ਸਾਡੇ ਨਾਲ ਜਾਣ ਮਤਲਬ ਕਿ ਆਉਣਾ ਜਾਣਾ ਵੀ ਕਾਫੀ ਵਧੀਆ ਸੀਗਾ, ਰਿਲੇਸ਼ਨ ਵਧੀਆ ਸੀ ਸਾਡੇ ਘਰੇ ਆਉਂਦਾ ਜਾਂਦਾ ਵੀ ਸੀਗਾ, ਮਤਲਬ ਪਹਿਲੇ ਇੱਥੋਂ ਕੱਚੇ ਆਪਾਂ ਨਾਲ ਰਹਿੰਦੇ ਸੀ ਸਾਡੇ।
ਹੂੰ ਹੂੰ ਹੂੰ
ਉਹ ਸਾਨੂੰ ਮੇਰੇ ਬ੍ਰਦਰ ਦੀਪਕ ਸਿੰਘ ਨੂੰ ਮਿਲਿਆ ਉੱਥੇ, ਕਹਿੰਦਾ ਮੈਂ ਤੁਹਾਨੂੰ ਇਸ ਤਰ੍ਹਾਂ ਨੌਕਰੀ ਲਵਾ ਦੇਣਾ, ਨੌਕਰੀ ਝਾਂਸੇ ਵਿੱਚ ਲੈ ਲਿਆ ਉਹਨੇ ਸਰ।
ਹੂੰ। ਅੱਛਾ, ਤੁਸੀਂ ਦੋਸਤੋ ਦੇਖ ਸਕਦੇ ਹੋ ਹਜੇ ਵੀ ਪਰਿਵਾਰ 'ਤੇ ਇੱਕ ਡਰ ਹੈ ਕਿਤੇ ਨਾ ਕਿਤੇ, ਕਿਉਂਕਿ ਇਹੋ ਜਿਹੇ ਬੰਦਿਆਂ ਦਾ ਪਤਾ ਨਹੀਂ। ਮੈਂ ਧਮਕੀਆਂ ਧਮਕੀਆਂ ਨਹੀਂ ਦਵਾਈਆਂ ਉਹਨੇ ਤੁਹਾਨੂੰ?
ਧਮਕੀਆਂ ਤੇ ਉਹ ਆਂਦੇ ਸੀ।
ਧਮਕੀਆਂ ਦਵਾਉਂਦੇ ਧਮਕੀ, ਮੈਂ ਮੇਰਾ ਕੁਛ ਨਹੀਂ ਕਰ ਸਕਦੇ ਤੁਸੀਂ, ਮੇਰਾ ਕੁਛ ਨਹੀਂ ਕਰ ਸਕਦੇ, ਪੁਲਿਸ ਵੀ ਨਹੀਂ ਕੁਛ ਕਰ ਸਕਦੀ ਮੈਂ।
ਹਾਂ, ਉਹਨਾਂ ਦੱਸਿਆ ਸੀ ਸਾਡੇ ਕੋਲ
ਬਾਈ, ਕੱਲਾ ਕੱਲਾ ਬੰਦਾ।
ਅਸਲਾ ਵੀ ਉਹਨਾਂ ਕੋਲ ਸੀਗਾ।
ਹੂੰ।
ਉਹ ਜਦੋਂ ਮੇਰੇ ਮੁੰਡੇ ਨੂੰ ਦੂਜੇ ਇਸ ਤੋਂ ਵੱਡੇ ਨੂੰ ਮਾਰਿਆ ਉਹਨਾਂ ਨੇ ਇੱਥੇ ਚੌਂਕੀ 'ਚ।
ਅੱਛਾ ਅੱਛਾ, ਮਾਰਨਾ ਗਏ ਸੀ?
ਮਾਰਿਆ ਵੀ ਸੀ, ਬੱਕੇ ਹੀ ਪਏ ਸੀ, ਚਾਰ ਗੁੰਡੇ ਨਾਲ ਸੀਗੇ ਉਹਦੇ।
ਹੂੰ। ਜੀ
ਕਿਸੇ ਦਾ ਰੌਲਾ ਸੀਗਾ ਤੇ ਉਹ ਇਹ ਆਂਦੇ ਵੀ ਚੱਲ ਆਪਾਂ ਵੀ ਗੱਲਬਾਤ ਸੁਣਨੇ ਆ ਕੋਈ, ਆਪਾਂ ਵੀ ਕਰਾਂਗੇ।
ਜੀ ਜੀ। ਮਾਂ, ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ, ਪੰਚਾਇਤ ਨੂੰ ਨਹੀਂ ਗੱਲਬਾਤ ਦੱਸੀ ਇਹ?
ਹਾਂਜੀ, ਦੱਸੀ ਬੜੇ ਸਰਪੰਚਾਂ ਨੂੰ, ਸਾਰਿਆਂ ਨੂੰ, ਕਿਨੇ ਉੱਥੇ ਉਹਨਾਂ ਦੇ ਕੋਲ ਵੀ ਲੈ ਗਿਆ, ਉਹਨਾਂ ਦੇ ਪੈਰੀ ਵੀ ਡਿੱਗਿਆ ਉਹਨਾਂ ਨੂੰ, ਚੁੰਨੀਆਂ ਵੀ ਜੋ ਕੁਛ ਬੱਚਿਆਂ ਨੇ ਕੀਤਾ ਹੈਗਾ ਗਲਤੀ, ਚਾਹੇ ਤੇਰੇ ਨੇ ਕੀਤੀ ਚਾਹੇ ਮੇਰੇ ਨੇ, ਤੁਸੀਂ ਸਾਨੂੰ ਮੋੜ ਦਿਓ ਜੋ ਪੈਸਾ, ਜੇ ਨਹੀਂ ਕੰਮ
ਹੂੰ ਹੂੰ
ਉਹੀ ਸਰ ਪਹਿਲੇ
ਬਣਾ ਤਾਂ।
ਹਾਂਜੀ ਬਾਈ।
ਹਾਂ।
ਪਹਿਲੇ ਸਰ ਮਤਲਬ ਕਿ 17 ਲੱਖ ਮੰਨ ਗਿਆ ਸੀ ਮੈਂ, 17.5 ਲੱਖ ਦੇ ਦੂੰਗਾ ਤੁਹਾਨੂੰ। ਉਹ ਸਟਾਮ ਵਗੈਰਾ ਸਭ ਕੁਝ ਹੈਗਾ। ਤਰੀਕ ਉਹ ਉਸ ਤਰੀਕ ਤੋਂ ਹੀ ਉਹਨੇ ਆਦਾ ਜਿਹੜਾ ਗੁਰਜੀਤ ਸਿੰਘ ਉਹ ਗਾਇਬ ਹੋ ਗਿਆ, ਮਤਲਬ ਕਿ ਦੇਣ ਤੋਂ ਨੱਠ ਗਿਆ ਜੀ। ਹੁਣ ਪਤਾ ਨਹੀਂ ਕਿੱਥੇ ਗਿਆ, ਕਿੱਥੇ ਲੁਕਿਆ ਬੈਠਾ ਹੈ ਜੀ, ਪੈਸੇ ਲੈ ਕੇ।
ਤੇ ਬਾਈ ਮੈਂ ਇਹ ਇੱਕ ਮੈਂ ਮੁੰਡੇ ਵਾਲੀ ਗੱਲ ਵੀ ਸੁਣੀ ਆ, ਤੁਸੀਂ ਬੱਚਾ ਕਿਡਨੈਪ ਕਰ ਲਿਆ ਸੀ ਉਹਨਾਂ ਦਾ?
ਨਹੀਂ ਨਹੀਂ ਸਰ, ਇਹ ਤਾਂ ਗੱਲ ਗਲਤ ਹੈ। ਜੇ ਕਿਡਨੈਪ ਕਰਦੇ ਹੁੰਦੇ ਤੁਹਾਡੇ ਸਾਹਮਣੇ ਥੋੜੇ ਬੈਠੇ ਹੁੰਦੇ ਸੀ ਫਿਰ।
ਹਾਂ, ਮੋੜ ਥੋੜੇ ਇੱਥੇ ਬੈਠਾ ਰਹਿਣਾ ਸੀ।
ਜੇ ਕਿਡਨੈਪ ਕਰਦਾ ਤੇ।
ਹਾਂ।
ਠੀਕ ਹੈ, ਤੇ ਹੋਰ ਉਹ ਕੀ ਕੀ ਕਿ ਉਹਨਾਂ ਨੇ ਕੀ ਇਲਜ਼ਾਮ ਲਾਈ ਸੀ ਤੁਹਾਡੇ ਤੇ?
ਉਹ ਤਾਂ ਬਥੇਰੇ ਇਲਜ਼ਾਮ ਲਗਾਉਂਦੇ ਆ ਜੀ ਹੁਣ। ਜੇ ਅਸੀਂ ਸਾਡੇ ਸੱਚ ਦੇ ਤੁਹਾਡੇ ਸਾਹਮਣੇ ਬੈਠੇ ਆ ਤੇ।
ਉਹ ਤਾਂ ਬੜਾ ਕੁਛ ਹੀ ਕਹਿੰਦੇ ਸੀ।
ਜੀ ਮਾਂ, ਇੰਨੇ ਪੈਸੇ ਦਾ ਘਾਟਾ ਝੱਲਿਆ, ਦੁੱਖ ਨਹੀਂ ਹੁੰਦਾ?
ਹੈਂ, ਦੁੱਖ ਰੋਜ਼ ਰੋਣ ਆਉਂਦਾ ਮੈਨੂੰ, ਅਟੈਕ ਦੇ ਦੌਰੇ ਪਾਉਂਦੇ ਨੇ, ਕਰਿਆ ਪੁੱਛ ਮੈਨੂੰ ਦਵਾਈ।
ਹੁਣ ਤਾਂ ਲਗਭਗ ਸਾਰੇ ਅਸੀਂ ਤਾਂ ਮਰਨ ਵਰਗੇ ਹੋਏ ਪਏ ਹਾਂ।
ਹਾਂ, ਸਰਕਾਰੀ 'ਚ ਚੱਲਦੀ ਹੈ, ਰਿਪੋਰਟਾਂ ਕਰਵਾ ਕਰਵਾ ਕੇ।
ਕੀ ਪਤਾ ਕਦੋਂ ਸਾਡੀ ਡੈਥ ਹੋ ਸਕਦੀ ਹੈ। ਹੁਣ ਮਾਤਾ ਦੀ ਦੇਖ ਲਓ ਹਾਲ ਕੀ ਹੈ ਤੇ ਫਾਦਰ ਸਾਹਿਬ ਦਾ ਕੀ ਹਾਲ ਹੋਊਗਾ ਸਾਡਾ।
ਹਾਂ, ਰਾਜ ਰੋਜ਼ ਬਲੱਡ ਦੀ ਗੋਲੀਆਂ ਚੱਲਦੀਆਂ ਨੇ।
ਮੈਨੂੰ ਮੈਨੂੰ ਵੀ ਇਹ ਲੱਗਦਾ ਵੀ ਬਾਈ ਵੀ ਡਿਪਰੈਸ਼ਨ ਦੇ ਵਿੱਚ ਹੈ।
ਹਾਂ।
ਬਸ ਅਸੀਂ ਡਿਪਰੈਸ਼ਨ ਦੇ ਵਿੱਚ ਹੀ ਆ, ਬਸ ਸਾਰੇ ਡਿਪਰੈਸ਼ਨ
ਠੱਗੀ ਜ਼ਰੂਰ।
ਹਾਂ, ਮੈਂ ਤਾਂ ਇਹ ਵੀ ਲਿਖਿਆ ਹੈ ਉਹਨਾਂ ਨੂੰ, ਆਖਿਆ ਮੈਂ ਵੀਡੀਓ ਤੇ ਪਾ ਕੇ ਲਿਖਾਂਗੀ ਵੀ ਇਸ ਸਾਡੀ ਮੌਤ ਦਾ ਜ਼ਿੰਮੇਵਾਰ ਉਹ ਹੈਗਾ ਠੱਗ।
ਦੇ ਵਿੱਚ ਹੀ ਰਹਿੰਦੇ ਹਨ। ਹੁਣ ਅਸੀਂ ਪੈਸੇ ਇੰਨੇ ਕਿੱਥੋਂ ਦੇਈਏ, ਕਿਵੇਂ ਲਈਏ ਪੈਸੇ?
ਨਹੀਂ ਨਹੀਂ ਮਾਂ, ਇਦਾਂ ਦੀ ਗੱਲ ਨਹੀਂ ਕਰਨੀ, ਤੇਰੇ ਪੁੱਤ ਨਾਲ ਖੜੇ ਆ, ਐ ਕੋਈ ਮਰਨ ਵਾਲੀ ਗੱਲ ਨਹੀਂ ਕਰਨੀ।
ਹੈਂ। ਹਾਂ। ਹੈਂ, ਮੈਂ ਉਹ ਇਹ ਪਾ ਦਿੱਤਾ ਹੈ ਵੀ ਜਦੋਂ ਮੇਰੇ ਤਿੰਨ ਬੱਚਿਆਂ ਨੂੰ ਕੁਛ ਹੋ ਜਾਂਦਾ ਨਾ, ਇਹ ਇਹਦਾ ਜ਼ਿੰਮੇਵਾਰ ਇਹ ਠੱਗ ਹੈਗਾ, ਅਸੀਂ ਨਹੀਂ ਹੈ।
ਹੂੰ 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 ਹੂੰ।
ਹਾਂ।
ਮਾਂ, ਇਹ ਇੰਨੇ ਪੈਸੇ ਤੁਸੀਂ ਇਕੱਠੇ ਕੀਤੇ, ਫਿਰ ਉਹਨੂੰ ਠੱਗ ਨੂੰ ਦਿੱਤੇ ਹਨਾ?
ਹਾਂ।
ਤੇ ਇਹ ਤੁਸੀਂ ਜਦੋਂ ਗੱਲਬਾਤ ਕੀਤੀ, ਪੁਲਿਸ ਨੇ ਵੀ ਨਹੀਂ ਸੁਣੀ?
ਨਹੀਂ ਸੁਣੀ।
ਹੂੰ।
ਪੁਲਿਸ ਕਹਿੰਦੀ ਉਹ ਐਵੇਂ ਲੇਲੜੀਆਂ ਕਰਦਾ, ਨਾਟਕ ਕਰਦਾ, ਡਰਾਮੇ, ਉੱਥੇ ਲੇਟਣ ਲੱਗ ਜਾਂਦਾ, ਰੋਣ ਲੱਗ ਜਾਂਦਾ ਉੱਚੀ ਉੱਚੀ।
ਜੀ ਮਾਂ, ਇੱਕ ਇੱਕ ਗੱਲ ਹੋਰ ਦੱਸੋ, ਇਹ ਤੁਸੀਂ ਇੰਟਰਵਿਊ ਦਬਾਅ ਦੇ ਵਿੱਚ ਤਾਂ ਨਹੀਂ ਦੇ ਰਹੇ?
ਜਦੋਂ ਜਾ
ਕਿਸ ਕਿਸੇ ਤੋਂ ਡਰਦੇ ਤਾਂ ਨਹੀਂ ਦੇ ਰਹੇ?
ਨਾ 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 ਨਾ, ਕਿਸੇ ਦਾ ਸਾਨੂੰ ਡਰ ਨਹੀਂ।
ਨਹੀਂ ਨਹੀਂ, ਦਬਾਅ ਦੇ ਵਿੱਚ ਨਹੀਂ, ਕਿਸੇ ਦਬਾਅ।
ਸਾਨੂੰ ਰੋਣ ਆਉਂਦਾ, ਬੱਚੇ ਤੇਰੇ ਵਰਗੇ ਰੋਜ਼ ਸਾਨੂੰ ਆਉਂਦੇ ਨੇ ਸਾਡੇ ਬੂਹੇ ਤੇ ਅਗਲੇ।
ਕੋਈ ਦਬਾਅ ਤਾਂ ਨਹੀਂ?
ਡਿਸਾਈਡ ਫੈਕਟ ਕਰ ਜਾਣ ਤਾਂ ਅਸੀਂ ਕਹਿੰਦਾ ਜ਼ਿੰਮੇਵਾਰ ਕੌਣ ਬਣੇਗਾ ਉੱਥੇ?
ਅੱਛਾ, ਕੀ ਕੀ ਕਰਕੇ ਮਾਂ?
ਉਹ ਬੱਚੇ ਜਿਨ੍ਹਾਂ ਦੇ ਪੈਸੇ ਭਰੇ ਹੋਏ ਨੇ ਸਾਰਿਆਂ ਦੇ।
ਹੂੰ ਹੂੰ। ਉਹ ਹੋਰ ਵੀ ਕਿੰਨੇ ਕ ਪੈਸੇ ਭਰੇ ਆ ਹੋਰ ਜਵਾਕਾਂ ਨੇ?
ਹੋਰ ਬੜੇ ਨੇ, 7-8 ਤਾਂ ਹੈਗੇ ਆ, 10 ਜਣੇ।
10 ਦੇ ਲਗਭਗ ਹੈ ਕੈਂਡੀਡੇਟ।
ਹਾਂ, ਕਿਸੇ ਦਾ 4 ਲੱਖ ਹੈ, ਕਿਸੇ ਦਾ 2, ਕਿਸੇ ਦਾ 3 ਹੈ, ਕਿਸੇ ਦਾ 2.5 ਵੀ ਹੈਗਾ, ਕਿਸੇ ਦਾ 50 ਵੀ ਹੈਗਾ।
ਕਿੰਨੇ? ਹਾਂਜੀ। ਅੱਛਾ ਜੀ। ਜੀ, ਉਹ ਮੰਗਦੇ ਆ ਤੁਹਾਡੇ ਤੋਂ ਪੈਸੇ?
ਹੋਰ ਮੰਗਦੇ ਨੇ, ਰੋਜ਼ ਆਉਂਦੇ ਨੇ, ਰੋਂਦੇ ਨੇ ਇੱਥੇ ਆ ਕੇ ਸਾਡੇ ਬੂਹੇ ਤੇ ਲੜਾਈਆਂ ਪਾਉਂਦੇ ਨੇ, ਘਰ ਵੀ ਲੜਾਈ ਪੈਂਦੀ ਹੈ।
ਹੂੰ ਹੂੰ। ਫੇਰ ਮਾਂ?
ਸਾਡੀ ਬਹੂ ਦੇ ਤਾਏ ਦੇ ਮੁੰਡੇ ਦੇ 3 ਲੱਖ ਭਰੇ ਹੋਏ ਨੇ, ਉਹ ਰੋਜ਼ ਸਾਡੇ ਲੜਾਈ ਪੈਂਦੀ ਹੈ।
ਹੂੰ। ਤੇ ਬਾਈ ਉਹਨੇ ਤੁਸੀਂ ਆਏ ਪਹਿਲੇ ਕਿੰਨੇ ਪੈਸੇ ਦਿੱਤੇ ਉਹਨੂੰ? ਪਹਿਲਾਂ ਕਿੰਨੇ ਪੈਸੇ ਦਿੱਤੇ ਉਹਨੂੰ, ਕਿੰਨੇ ਲੱਖ ਰੁਪਏ ਦਿੱਤਾ?
ਪਹਿਲੇ ਸਰ ਥੋੜੇ ਥੋੜੇ ਕਰਕੇ 1 ਲੱਖ, 2 ਲੱਖ ਇਸ ਤੋਂ ਸਟਾਰਟ ਹੋਇਆ ਸਰ ਇਸ ਤਰੀਕੇ।
ਹਾਂ, ਸਾਡੇ 10 ਲੱਖ ਵੀ ਤਾਂ ਵੀ ਆਰਾਮ ਨਾਲ ਸਾਡੇ ਸਾਡੇ ਹੀ ਬਣ ਗਏ ਵੀ ਉਹ ਇਹ ਲੈਂਦਾ ਰਿਹਾ ਇੱਕ ਸਾਈਡ ਤੇ।
ਸਾਡਾ ਸੋਨਾ ਸਰ, ਸੋਨਾ ਗਹਿਣਾ ਪਿਆ, ਪੈਲੀ ਪਈ ਹੈ ਸਰ, ਤੁਸੀਂ ਦੇਖ ਸਕਦੇ ਹੋ ਸਰ
ਜਿਵੇਂ ਮੇਰੇ ਹਾਂ।
ਹੂੰ ਹੂੰ
ਵੀ ਲਿਆ ਲਿਆ ਕੇ ਦਿੱਤੀ,
ਹਾਂ,
ਬਾਈ, ਹੋਰ ਸਾਧਨ ਕੀ ਹੈ ਘਰੇ?
ਕੈਸ਼ ਦਿੱਤੀ ਜੀ।
ਸਾਡੇ ਕੁਲਦੀਪ
ਰੋਜ਼ਗਾਰ ਦਾ ਸਾਧਨ ਕੀ ਹੈ?
ਰੋਜ਼ਗਾਰ ਹੁਣ ਮਜ਼ਦੂਰੀ ਹੁਣ ਤੁਹਾਡੇ ਸਾਹਮਣੇ ਹੀ ਫਿਰਦੇ
ਕੀ ਕਰਦੇ ਹੋ?
ਸਾਡੇ ਆੜਤੀ ਕੁਲਦੀਪ ਕੇ ਉੱਥੋਂ ਪੈਸਾ ਆਇਆ ਵੀ ਉਹ ਅੱਜ ਆਖੋ ਤਾਂ ਦੱਸ ਦੇਣਗੇ
ਨੇ
ਕਿੰਨੀ ਕਿੰਨੀ ਪੈਲੀ ਆ ਕੋਲੇ?
ਵੀਡੀਓ ਬਣਾਉਣ।
ਸਰ। ਹੁਣ ਪੈਲੀ ਤਾਂ ਹੁਣ ਕਿਹੜੀ ਰਹਿ ਗਈ, ਹੁਣ ਗਹਿਣੀ ਪਈ ਹੈ ਜਿਹੜੀ ਪੈਲੀ ਸਾਡੇ।
ਪੈਲੀ ਸਾਡੇ ਕੋਲ ਇੱਥੇ ਦਿੱਤੀ ਆ। ਹਾਂ, ਕਿੱਲਾ ਇੱਕੋ ਹੈਗਾ ਸਾਡੇ ਕੋਲ, ਜਿਹਨੇ ਅਸੀਂ ਖਾਂਦੇ ਹਾਂ, ਜਿਹਨੇ ਕਣਕ ਕੱਢੀ ਪਈ ਆ ਬਸ।
ਇੱਕ ਕਿੱਲੇ ਹੀ ਰਹਿ ਗਿਆ। ਮਾਂ, ਬੱਚੇ ਗਲਤੀ ਕਰ ਦਿੰਦੇ ਆ, ਮਾਂ ਪਿਓ ਨੂੰ ਬਹੁਤ ਦੁੱਖ ਲੱਗਦਾ।
ਹੈਂ, ਹੁਣ ਤਾਂ
ਕੀ ਲੱਗਦਾ ਕੌਣ ਹੈ ਕਸੂਰਵਾਰ?
ਕੌਣ ਮਾਂ ਪਿਓ ਬਣਦਾ ਵੀ ਜਿਨ੍ਹਾਂ ਨੇ ਸਿੱਖਿਆ ਨਹੀਂ ਦਿੱਤੀ।
ਇਹ ਨਹੀਂ ਲੱਗਦਾ ਠੱਗ ਦੇ ਨਾਲ ਨਾਲ ਕਿਤੇ ਨਾ ਕਿਤੇ ਕਸੂਰ ਸਾਡਾ ਵੀ ਸੀ, ਅਸੀਂ ਉੱਤੇ ਧਿੱਜ ਗਏ, ਵਿਸ਼ਵਾਸ ਕਰ ਲਿਆ?
ਮੇਰੇ ਮੁੰਡੇ ਤੇ ਇਲਜ਼ਾਮ ਲਾਉਂਦਾ ਉਹ, ਮੇਰਾ ਮੁੰਡਾ ਤਾਂ ਵਿਆਹਿਆ ਹੀ ਨਹੀਂ ਅਜੇ, ਉਹਨੇ ਵਿਆਹ ਕਰਾਇਆ ਹੀ ਨਹੀਂ ਹੈ।
ਕੀ ਇਲਜ਼ਾਮ ਲਾਉਂਦਾ?
ਉਹ ਕਹਿੰਦਾ ਉਹ ਤਾਂ ਬੁੜੀਆਂ ਬਣਾਈਆਂ ਸੀ, ਉਹ ਉਹਨਾਂ ਨੂੰ ਪੈਸੇ ਦਿੰਦਾ ਰਿਹਾ ਕਿ ਹਾਂ ਵੀਡੀਓ ਤੇ ਪਾ ਦੇਣਾ। ਮੈਂ ਕਿਹਾ ਪਾ ਦੇ ਤੂੰ, ਇੱਥੇ ਕੋਈ ਪਿੰਡ ਆਖ ਦੇਵੇ ਨਾ ਮੇਰੇ ਮੁੰਡੇ ਨੂੰ, ਬੇਸ਼ੱਕ ਦੀ ਅਸੀਂ ਸਾਰੇ ਪੈਸੇ ਛੱਡ ਦੇਵਾਂਗੇ ਤੈਨੂੰ।
ਹੂੰ
ਹਾਂ, ਮੈਂ ਕਿਹਾ ਇਹ ਇਲਜ਼ਾਮ ਨਾ ਲਾ, ਤੂੰ ਪੈਸੇ ਦੇ ਦੇ ਤੂੰ।
ਜੀ। ਮਾਂ, ਨਾਲ ਬਾਈ ਦੇ ਜਿਹੜੇ ਫਾਦਰ ਸਾਹਿਬ ਆ, ਤੁਹਾਡੇ ਹਸਬੈਂਡ ਆ, ਉਹਨਾਂ ਤੇ ਵੀ ਬੋਝ ਹੋਊਗਾ ਇਸ ਗੱਲ ਦਾ?
ਹਾਂਜੀ, ਉਹ ਵੀ ਇਹਨਾਂ ਤੇ ਬੋਝ ਹੈਗਾ। ਹਾਂ
ਰਾਤ ਨੂੰ ਨੀਂਦ ਆਉਣੀ ਬਹੁਤ ਔਖੀ ਹੋ ਜਾਂਦੀ ਹੈ ਜੇ ਕਿਸੇ ਦੇ 10 ਰੁਪਏ ਵੀ ਦੇਣੇ ਹੋਣ।
ਹਾਂ, ਹੋਰ ਬਹੁਤ ਨੀਂਦ, ਗੋਲੀਆਂ ਕਦੀ ਬਲੱਡ ਦੀਆਂ ਲੈ, ਕਦੀ ਕੁਛ।
ਹਾਂਜੀ ਸਰ, ਸਾਨੂੰ ਤਾਂ ਨੀਂਦ ਨਹੀਂ ਆਉਂਦੀ ਯਾਰ, ਉਹੀ ਤਾਂ ਅਸੀਂ ਆਪ ਡਿਪਰੈਸ਼ਨ 'ਚ ਫਿਰਦੇ ਹਾਂ, ਹੁਣ ਕੀ ਬੋਲੀਏ, ਹੁਣ ਕੀ ਦੱਸੀਏ ਸਰ, ਤੁਹਾਨੂੰ ਤਾਂ ਆਪ ਡਿਪਰੈਸ਼ਨ 'ਚ ਹੀ ਫਿਰਦੇ ਨੇ ਜੀ।
ਹਾਂ, ਉਹ ਸਾਡੇ ਕਾਮਰੇਟ ਕਿਰਤੀ ਸਾਹਿਬ ਨੂੰ ਵਿਚਾਰੇ ਨੂੰ ਆਖਿਆ ਸੀ, ਉਹ ਆਂਦੇ ਚੱਲ ਕੋਈ ਨਹੀਂ, ਆਪਾਂ ਵੀਡੀਓ ਵਿੱਚ ਵੀ ਤੇ ਕਵਾਂਗੇ, ਤੁਸੀਂ ਮੈਨੂੰ ਲਿਆ ਕੇ ਸਾਰਾ ਰੂਪ ਵਿਖਾ ਦਿਓ ਤੁਹਾਡੇ ਤਰ੍ਹਾਂ।
ਜੀ ਜੀ।
ਹਾਂ,
ਤਾਂ ਦੋਸਤੋ, ਇਹ ਉਹਨਾਂ ਲੋਕਾਂ ਦੇ ਲਈ ਸੀ ਜੋ ਨੌਕਰੀ ਦੀ ਝਾਂਸਿਆਂ 'ਚ ਆ ਕੇ ਕਈ ਬੰਦਿਆਂ ਨੂੰ ਹਜ਼ਾਰਾਂ ਰੁਪਏ, ਲੱਖਾਂ ਰੁਪਏ, ਕਰੋੜਾਂ ਤੱਕ ਵੀ ਪੈਸੇ ਦੇ ਦਿੰਦੇ ਆ।
ਸਾਡੇ ਨਾਲ ਤਾਂ ਹੁਣ ਏਡਾ ਵੱਡਾ ਦੁੱਖ ਹੋਇਆ ਸੀ।
ਮੈਂ ਗੱਲ ਕਰਕੇ ਹਟਿਆ, ਤੁਸੀਂ ਵੀਡੀਓ 'ਚ ਵੀ ਸੁਣ ਲਿਆ, ਇਹ ਇੱਕ ਬੰਦੇ ਨੇ ਪੁਲਿਸ ਦੀਆਂ ਵਰਦੀਆਂ ਤੱਕ ਵੀ ਸਮਾਤੀਆਂ, ਇੱਥੋਂ ਤੱਕ ਕਿ ਸਟਾਰ ਤੱਕ ਵੀ ਦੇ ਦਿੱਤੇ ਉਹਨਾਂ ਘਰਾਂ ਦੇ ਵਿੱਚ ਵੀ ਤੁਸੀਂ ਜੌਬ ਕਰੋ, ਤੁਹਾਨੂੰ ਨੌਕਰੀ ਮਿਲ ਗਈ ਆ।
ਹਾਂਜੀ ਹਾਂਜੀ, ਸਟਾਰ ਵੀ ਨਕਲੀ ਲਵਾ ਤੇ। ਹਾਂਜੀ।
ਪਰ ਇਦਾਂ ਦੇ ਇਨਸਾਨਾਂ ਤੋਂ ਬਚੋ। ਕਿਤੇ ਨਾ ਕਿਤੇ ਜੇ ਉਹ ਕਸੂਰਵਾਰ ਹੈ ਤੇ ਕਿਤੇ ਨਾ ਕਿਤੇ ਅਸੀਂ ਵੀ ਕਸੂਰਵਾਰ ਆ। ਇਹ ਵੀਡੀਓ ਦਾ ਇੱਕ ਪੱਖ ਸੀ, ਜੇ ਕੋਈ ਦੂਜਾ ਪੱਖ ਹੈ ਇਸ ਵੀਡੀਓ ਦਾ ਹੈ, ਸਾਡੇ ਨਾਲ ਸੰਪਰਕ ਕਰ ਸਕਦਾ Safar Television ਦੀ ਈਮੇਲ ਤੇ। ਜੁੜੇ ਰਹੋ Safar Television ਨਾਲ। ਮੈਂ ਜੋਤ, ਸਤਿ ਸ਼੍ਰੀ ਅਕਾਲ ਜੀ।